ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ, ਮੈਂ ਹਰਮੇਲ ਸਿੰਘ। ਦੋਸਤੋ, ਅੱਜ ਅਸੀਂ ਵਿਚਾਰ ਚਰਚਾ ਕਰਾਂਗੇ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਪੰਜਾਬ ਦੀਆਂ। ਸਾਡੇ ਨਾਲ ਮੌਜੂਦ ਨੇ ਅਰਵਿੰਦਰ ਸਿੰਘ ਜੀ ਸਰਾਨਾ ਜੀ, ਅਸੀਂ ਗੱਲਬਾਤ ਕਰਾਂਗੇ। ਸਰਾਨਾ ਜੀ, ਕੀ ਲੱਗਦਾ ਤੁਹਾਨੂੰ, ਲੁਧਿਆਣਾ ਸੀਟ ਤੋਂ ਅਕਾਲੀ ਦਲ ਤੋਂ ਹੈਗੇ ਆ ਉਮੀਦਵਾਰ ਰਣਜੀਤ ਸਿੰਘ ਢਿੱਲੋਂ, BJP ਤੋਂ ਉਮੀਦਵਾਰ ਹੈਗੇ ਆ ਰਵਨੀਤ ਸਿੰਘ ਬਿੱਟੂ, ਆਮ ਆਦਮੀ ਪਾਰਟੀ ਤੋਂ ਅਸ਼ੋਕ ਪਰਾਸ਼ਰ ਪੱਪੀ ਤੇ ਕਾਂਗਰਸ ਤੋਂ ਰਾਜਾ ਵੜਿੰਗ, ਕਿਵੇਂ ਲੱਗਦਾ ਤੁਹਾਨੂੰ ਮੁਕਾਬਲਾ ਇਹਨਾਂ ਦੇ ਵਿੱਚ?
ਦੇਖੋ, ਮੁਕਾਬਲਾ ਬਹੁਤ ਟੱਕਰ ਦਾ ਹੈ। ਹੌਟ ਸੀਟ ਬਣ ਗਈ ਹੈ ਲੁਧਿਆਣਾ ਦੀ। ਉਹਦੀ ਇੱਕ ਵਜ੍ਹਾ ਹੈ ਕਿ ਦੋ ਬਹੁਤ ਮਤਲਬ ਜਿਨ੍ਹਾਂ ਦੇ ਇੱਕ ਤਾਂ ਪੰਜਾਬ ਪ੍ਰਧਾਨ ਹੈ ਕਾਂਗਰਸ ਦੇ ਰਾਜਾ ਵੜਿੰਗ ਜੀ ਤੇ ਇੱਕ ਰਵਨੀਤ ਸਿੰਘ ਬਿੱਟੂ ਜੋ ਬੇਅੰਤ ਸਿੰਘ ਦੇ ਪੋਤੇ ਨੇ। ਇਹ ਦੋ ਬੰਦੇ ਜ਼ਿਆਦਾ ਨੇ। ਲੇਕਿਨ ਤਿੰਨ ਕੈਂਡੀਡੇਟਾਂ ਦੀ ਆਪਾਂ ਗੱਲ ਕਰੀਏ, ਅਕਾਲੀ ਦੇ ਨੂੰ ਛੱਡ ਕੇ ਤਿੰਨਾਂ ਦਾ ਪਿਛੋਕੜ ਕਾਂਗਰਸ ਨਾਲ ਜੁੜਿਆ ਹੈ।
ਕਾਂਗਰਸ ਨਾਲ ਜੁੜਿਆ, ਬਿਲਕੁਲ ਸਹੀ ਗੱਲ ਹੈ।
ਅਸ਼ੋਕ ਪਰਾਸ਼ਰ ਪੱਪੀ ਦਾ ਵੀ ਪਿਛੋਕੜ ਕਾਂਗਰਸ ਨਾਲ ਜੁੜਿਆ, ਬਿੱਟੂ ਸਾਹਿਬ ਦਾ ਵੀ ਤੇ ਰਾਜਾ ਵੜਿੰਗ ਦਾ ਵੀ, ਜਿਸ ਕਰਕੇ ਇੱਥੇ ਉਹਨਾਂ ਦੀ ਕਾਂਗਰਸ ਵੋਟ ਤੇ ਪਕੜ ਸੀਗੀ। ਬਿੱਟੂ ਦੀ ਵੀ ਪਕੜ ਹੈ, ਰਾਜਾ ਵੜਿੰਗ ਦੀ ਵੀ ਪਕੜ ਨਹੀਂ ਹੈ ਕਿਉਂਕਿ ਉਹ ਬਾਹਰੋਂ ਆਏ ਨੇ।
ਬਾਹਰੋਂ ਆਇਆ, ਬਿਲਕੁਲ।
ਅਸ਼ੋਕ ਪਰਾਸ਼ਰ ਪੱਪੀ ਦੀ ਵੀ ਪਕੜ ਹੈ। ਹੁਣ ਕਾਂਗਰਸ ਵੋਟ ਹੋਣਾ ਡਿਵਾਈਡ, ਵਿਅਕਤੀਗਤ ਵੋਟ ਜਿਹੜਾ ਕਾਂਗਰਸ ਨੇ ਲਿਜਾਣਾ ਹੈ। ਦੇਖੋ, ਅਗਰ ਫਰਕ ਪਊਗਾ ਤਾਂ ਕਾਂਗਰਸ ਦੇ ਵੋਟ ਨੂੰ ਪਊਗਾ, ਕਿਉਂਕਿ ਕਾਂਗਰਸ ਵੋਟ ਕੁਝ ਵਿਅਕਤੀਗਤ ਰਿਲੇਸ਼ਨ ਬਿੱਟੂ ਜੀ ਦੇ ਵੀ ਨੇ ਕਾਂਗਰਸੀਆਂ ਨਾਲ, ਕੁਝ ਵਿਅਕਤੀਗਤ ਰਿਲੇਸ਼ਨ ਪੱਪੀ ਜੀ ਦੇ ਨੇ ਵੀ ਕਾਂਗਰਸੀਆਂ ਨਾਲ। ਹੁਣ ਚਲੋ ਰਾਜਾ ਵੜਿੰਗ ਜੀ ਨੂੰ ਚੁਣਾਵ ਲੜਾ ਰਹੇ ਨੇ, ਸੰਜੇ ਤਲਵਾਰ ਹੁਣੀ, ਆਸ਼ੂ ਹੁਣੀ, ਇਹਨਾਂ ਦੇ ਵੀ ਰਿਲੇਸ਼ਨ ਹੋਣੇ ਨੇ, ਪਰ ਜਿਹੜਾ ਅਕਾਲੀ ਦਲ ਹੈ ਉਹ ਇਹ ਤਿੰਨਾਂ ਤੋਂ ਅਲੱਗ ਹੈ।
ਅਕਾਲੀ ਦਲ ਦੀ ਕੀ ਲੱਗਦੀ ਪਿਕਚਰ, ਕੀ ਲੱਗਦੀ ਤੁਹਾਨੂੰ?
ਦੇਖੋ ਜੀ, ਅਕਾਲੀ ਦਲ ਦੀ ਜੋ ਪਿਕਚਰ ਇਸ ਟਾਈਮ ਲੱਗ ਰਹੀ ਹੈ ਕਿ ਅਕਾਲੀ ਦਲ ਦਾ ਜੇ ਕੈਂਡੀਡੇਟ ਕੰਪੇਅਰ ਕਰੀਏ ਉਹਨਾਂ ਨਾਲ, ਤਾਂ ਕਿਤੇ ਨਾ ਕਿਤੇ ਇਹ ਲੱਗਦਾ ਕਿ ਉਹਨਾਂ ਨੂੰ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ, ਕਿਉਂਕਿ ਉਹ ਕੈਂਡੀਡੇਟ ਇਸ ਕਰਕੇ ਲੱਗਦਾ ਮਿਹਨਤ ਜ਼ਿਆਦਾ ਕਰਨੀ ਪੈਣੀ ਹੈ ਕਿ ਅਕਾਲੀ ਦਲ ਪਿਛਲੇ ਇਲੈਕਸ਼ਨ 'ਚ ਸੱਤਾ ਤੋਂ ਰਹਿਣ ਤੋਂ ਬਾਅਦ, 10 ਸਾਲ ਸੱਤਾ ਤੋਂ ਰਹਿਣ ਤੋਂ ਬਾਅਦ ਉਹਨਾਂ ਨੇ ਹੁਣ ਇਸ ਵਿਧਾਨ ਸਭਾ ਇਲੈਕਸ਼ਨ ਸਿਰਫ 3 ਸੀਟਾਂ ਲਈਆਂ ਸੀ, ਇਸ ਲਈ।
ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਉਮੀਦਵਾਰ ਹੋਏ ਨੇ ਆਪਣੇ ਕੇ ਖੜੇ ਹਾਂ, ਖਡੂਰ ਸਾਹਿਬ ਤੋਂ।
ਖਡੂਰ ਸਾਹਿਬ ਤੋਂ।
ਅਕਾਲੀ ਦਲ ਦੇ ਉਧਰੋਂ ਹੋਏ ਨੇ ਆਪਣੇ ਵਲਟੋਹਾ ਸਾਹਿਬ। ਕੀ ਲੱਗਦਾ ਵੀ ਜਿਵੇਂ ਹੁਣ ਵਲਟੋਹਾ ਸਾਹਿਬ ਉੱਥੇ ਹੋਏ ਨੇ ਖੜੇ, ਇਹਨਾਂ ਦਾ ਅਕਾਲੀ ਦਲ ਤੇ ਕੋਈ ਜਿਹੜਾ ਹੈਗਾ ਗ੍ਰਾਫ ਹੋਰ ਨੀਚੇ ਆਏਗਾ?
ਦੇਖੋ ਜੀ,
ਲੋਕਾਂ ਦਾ ਰੋਸ ਬਹੁਤ ਆ, ਕਹਿੰਦਾ ਅਕਾਲੀ ਦਲ ਸਪੋਰਟ ਨਹੀਂ ਕੀਤੀ।
ਹਾਂ, ਅੰਮ੍ਰਿਤਪਾਲ ਨੂੰ ਜੋ ਸਾਡੀ ਇਹ ਮਤਲਬ ਜੋ ਸਾਨੂੰ ਪਤਾ ਲੱਗਾ ਹੈ ਸੂਤਰਾਂ ਤੋਂ ਕਿ ਬਹੁਤ ਸਪੋਰਟ ਮਿਲ ਰਿਹਾ ਹੈ ਬੰਦੀ ਸਿੱਖਾਂ ਦੀ ਰਿਹਾਈ ਲਈ। ਦੂਸਰਾ ਉਹ ਵੀ ਬੰਦ ਹੈ, ਅੰਮ੍ਰਿਤਪਾਲ ਖੁਦ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ।
ਹਾਂ ਬਿਲਕੁਲ ਜੀ, ਹਾਂ ਹਾਂਜੀ ਹਾਂਜੀ।
ਇੱਕ ਇਹ ਬੈਨੀਫਿਟ ਤੁਹਾਨੂੰ ਮਿਲਣਾ ਹੀ ਮਿਲਣਾ। ਹੁਣ ਉੱਥੋਂ ਵਲਟੋਹਾ ਸਾਹਿਬ ਨੂੰ ਬਹੁਤ ਵਿਰੋਧ ਸਹਿਣਾ ਪੈਣਾ, ਕਿਉਂਕਿ ਵਲਟੋਹਾ ਸਾਹਿਬ ਦਾ ਅੱਜ ਹੀ ਬਿਆਨ ਆਇਆ ਹੈ, ਉਹ ਹੁਣ ਆਰੋਪ ਲਾ ਰਹੇ ਨੇ ਕਿ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਪਿੱਛੇ ਆਰਐਸਐਸ ਹੈ, ਆਰਐਸਐਸ ਨੇ ਇਹਨੂੰ ਖੜਾ ਕਰਾਇਆ ਹੈ,
ਇੱਕ ਟਾਈਮ ਤੇ ਵਲਟੋਹਾ ਸਾਹਿਬ ਉਹਨਾਂ ਦੇ ਨਾਲ ਹੁੰਦੇ ਸੀਗੇ, ਹਿਮਾਇਤ ਕਰਦੇ ਸੀਗੇ, ਹੁਣ ਇੱਕਦਮ ਹੀ ਐਂਟੀ ਹੋ ਗਏ ਜਾਂ ਸੀਟ।
ਹਿਮਾਇਤ ਕਰਦੇ ਸੀਗੇ। ਦੇਖੋ ਜੀ, ਇਹ ਰਾਜਨੀਤੀ ਹੈ, ਰਾਜਨੀਤੀ 'ਚ ਕਦੋਂ ਆਦਮੀ ਬਦਲ ਜਾਵੇ।
ਬਿਲਕੁਲ ਜੀ, ਰਾਜ।
ਇੱਕ ਟਾਈਮ 'ਚ ਸਾਨੂੰ ਲੱਗਦਾ ਸੀ ਕਿ ਬਿੱਟੂ ਕਦੇ BJP ਜਾ ਹੀ ਨਹੀਂ ਸਕਦਾ, ਉਹ ਇੱਕ ਟਾਈਮ 'ਚ ਇੱਕਦਮ ਹੀ ਪਲਟ ਕੇ BJP ਚਲਾ ਗਿਆ।
ਹੁਣ ਸਗੋਂ ਲੋਕ ਵੀ ਕਹਿ ਰਹੇ ਆ ਅਸੀਂ ਹੁਣ ਹੈਗਾ ਵੋਟ ਕਿਹਨੂੰ ਪਾਈਏ।
ਹੁਣ ਬਿੱਟੂ ਦਾ ਬਿਆਨ ਆਇਆ, ਬਿੱਟੂ ਦਾ ਬਿਆਨ ਇਹ ਆਇਆ ਕਿ ਮੈਨੂੰ ਕਾਂਗਰਸੀਆਂ ਨੇ ਦਬਾਅ ਦਿੱਤਾ ਕਿ ਜਿਹੜੇ ਤੇਰੇ ਦਾਦਾ ਜੀ ਦੇ ਕਾਤਲ ਨੇ ਉਹਨਾਂ ਨੂੰ ਮਾਫ ਕਰ ਦਿਓ, ਕਿਉਂਕਿ ਜਿਹੜੇ ਵੀ ਰਾਜੀਵ ਗਾਂਧੀ ਦੇ ਕਾਤਲ ਸੀ ਉਹਨਾਂ ਨੂੰ ਪ੍ਰਿਯੰਕਾ ਗਾਂਧੀ ਨੇ ਮਾਫ ਕਰਤਾ, ਰਾਹੁਲ ਗਾਂਧੀ ਨੇ, ਗਾਂਧੀ ਪਰਿਵਾਰ ਨੇ ਮਾਫ ਕਰਤਾ। ਤੇ ਬਿੱਟੂ ਨੇ ਕਿਹਾ ਕਿ ਮੈਂ ਤੁਹਾਡੇ ਕਹੇ ਤੇ ਕਿਉਂ ਮਾਫ ਕਰਾਂ? ਉਹ ਕਹਿੰਦੇ ਇਸ ਢੰਗ ਨਾਲ ਮਾਫ ਕਰੋ ਕਿ ਇਹਦਾ ਫਾਇਦਾ ਕਾਂਗਰਸ ਨੂੰ ਮਿਲੇ, ਕਿ ਕਾਂਗਰਸ ਨੇ ਦੇਖੋ ਬਿੱਟੂ ਸਾਹਿਬ ਸੀਗੇ ਤੇ ਉਹਨਾਂ ਨੇ ਜਿਹੜੇ ਬੇਅੰਤ ਸਿੰਘ ਦੇ ਕਾਤਿਲ ਸੀ ਉਹਨਾਂ ਨੂੰ, ਯਾਨੀ ਕਿ ਬੰਦੀ ਸਿੱਖਾਂ ਦੀ ਲਈ ਔਰ ਬੇਅੰਤ ਸਿੰਘ ਦੇ ਕਾਤਲਾਂ ਲਈ ਜੋ ਲੜਾਈ ਲੜ ਰਹੇ ਨੇ, ਮਾਫ ਕਰਦਾ। ਤੇ ਬਿੱਟੂ ਦਾ ਬਿਆਨ ਹੈ ਮੈਂ ਕਿਉਂ ਮਾਫ ਕਰਾਂ, ਜੇ ਮੈਂ ਕਰਨਾ ਹੋਊਗਾ ਤਾਂ ਵਿਅਕਤੀਗਤ ਕਰੂੰਗਾ, ਆਪ ਕਰੂੰਗਾ।
ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਉਮੀਦਵਾਰ ਨੇ ਖੜੇ ਉੱਥੋਂ, ਭਾਈ ਜਿਹੜੇ ਆਪਣੇ ਹੈਗੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੀ ਫੁੱਲ ਹਮਾਇਤ ਕਰਦਾ, ਉਹਨਾਂ ਨੇ ਆਪਣਾ ਜਿਹੜਾ ਹੈਗਾ ਕੈਂਡੀਡੇਟ ਵਾਪਸ ਲੈ ਲਿਆ। ਦੂਸਰੇ ਪਾਸੇ ਜਿਹੜੇ ਕਾਂਗਰਸੀ ਉਮੀਦਵਾਰ ਨੇ ਹੈਗੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਮੈਂ ਉੱਥੇ ਜਾ ਕੇ ਉਹਨਾਂ ਦੀ ਹਮਾਇਤ ਵਿੱਚ ਮੈਂ ਚੋਣ ਪ੍ਰਚਾਰ ਕਰਾਂਗਾ। ਕੀ ਲੱਗਦਾ ਕਿ ਉਹ ਸਿਆਸੀ ਸਟੰਟ ਹੈ?
ਦੇਖੋ ਜੀ, ਮੈਂ ਫਿਰ ਦੱਸ ਰਿਹਾ, ਰਾਜਨੀਤੀ 'ਚ ਕਿਸ ਟਾਈਮ ਕੀ ਹੋ ਜਾਵੇ ਕੋਈ ਪਤਾ ਨਹੀਂ ਹੈ। ਜਦੋਂ ਅੰਮ੍ਰਿਤਪਾਲ ਸਿੰਘ ਜੀ ਆਏ ਸੀ ਤੇ ਉਹਨਾਂ ਦੇ ਇਹ ਬਿਆਨ ਸੀ ਕਿ ਮੈਂ ਸਿੱਖੀ ਦਾ ਪ੍ਰਚਾਰ ਕਰਨ ਆਇਆ, ਮੈਂ ਸਿੰਘ ਸਾਜਣੇ ਨੇ। ਹੁਣ ਉਹ ਕਿਉਂ ਇਲੈਕਸ਼ਨ ਲੜ ਰਹੇ ਨੇ? ਉਹ ਤੇ ਕਹਿੰਦਾ ਕਿ ਸਾਨੂੰ ਖਾਲਿਸਤਾਨ ਚਾਹੀਦਾ। ਜੇ ਖਾਲਿਸਤਾਨ ਤੁਹਾਨੂੰ ਚਾਹੀਦਾ ਹੈ, ਇੱਕ ਗੱਲ ਦੀ ਗੱਲ ਹੈ।
ਨਹੀਂ, ਸਿਮਰਨਜੀਤ ਸਿੰਘ ਮਾਨ ਵੀ ਕਹਿ ਰਹੇ ਤੁਹਾਨੂੰ ਵੀ ਚਾਹੀਦਾ ਖਾਲੀ।
ਉਹ ਬਾਈ ਤੁਸੀਂ ਉੱਥੋਂ ਲਓ ਨਾ, ਜੇ ਅਗਰ ਸਿਮਰਨਜੀਤ ਸਿੰਘ ਮਾਨ ਨੂੰ ਖਾਲਿਸਤਾਨ, ਤੁਸੀਂ ਇੱਕ ਤਾਂ ਖਾਲਿਸਤਾਨ ਕਹਿੰਦੇ ਹੋ, ਦੂਸਰਾ ਤੁਸੀਂ ਲੋਕ ਸਭਾ ਜਾ ਕੇ ਰਾਸ਼ਟਰੀ ਗਾਣ ਗਾਉਂਦੇ ਹੋ, ਉਹ ਸੁਗੰਧ ਲੈਂਦੇ ਹੋ। ਜਦੋਂ ਤੁਹਾਨੂੰ MP ਦੀ ਸੁਗੰਧ, ਜਾਂ ਤਾਂ ਦੋ ਗੱਲ ਕਰ ਰਹੇ ਹੋ ਤੁਸੀਂ, ਤੁਸੀਂ ਰਾਜ ਭਾਗ ਵੀ ਭੋਗਣਾ ਚਾਹੁੰਦੇ ਹੋ, ਤੁਸੀਂ ਜਾ ਕੇ ਲੋਕ ਸਭਾ ਬਹਿਣਾ ਵੀ ਚਾਹੁੰਦੇ ਹੋ, ਦੂਸਰੀ ਤੋਂ ਇੱਥੇ ਆ ਜਦੋਂ ਪੰਜਾਬ ਜਾ ਜਾਂਦੇ ਹੋ ਤਾਂ ਕਹਿੰਦੇ ਖਾਲਿਸਤਾਨ। ਤੇ ਇਹ ਕਿਤੇ ਨਾ ਕਿਤੇ ਇੱਕ ਸਿਆਸੀ ਸਟੰਟ ਹੈ। ਚਲੋ ਹੁਣ ਉਹ ਗੱਲ ਵੱਖਰੀ ਹੈ ਕਿ ਅੰਮ੍ਰਿਤਪਾਲ ਜੀ ਇਹ ਦਿਖਾਣਾ ਚਾਹੁੰਦੇ ਹੁਣ ਕਿ ਦੇਖੋ ਮੈਨੂੰ ਸਿੱਖ ਕਮਿਊਨਿਟੀ ਕਿੰਨਾ ਲਾਈਕ ਕਰਦੀ ਹੈ, ਲੇਕਿਨ ਉਹਨਾਂ ਨੇ ਸਾਫ਼ ਕਿਹਾ ਹੈ ਮੈਂ ਚਲੋ ਇਹ ਕਿਹਾ ਨਹੀਂ ਕਿਹਾ ਕਿ ਮੈਂ ਇੱਕ ਸਿੱਖ ਪੰਥ ਦੀ ਸਿਰਜਣਾ ਕਰਨ ਆਇਆ, ਤਾਂ ਫਿਰ ਅੰਮ੍ਰਿਤਪਾਲ ਜੀ ਨੂੰ ਰਾਜਨੀਤੀ ਨਾਲ ਕੀ? ਉਹ ਇਲੈਕਸ਼ਨ ਕਿਉਂ ਲੜਨ ਲੱਗੇ ਨੇ? ਇੱਕ ਅਗਰ ਲੌਜੀਕਲੀ ਗੱਲ ਲੈਣੀ ਚਾਹੀਦੀ, ਇਲੈਕਸ਼ਨ ਕਿਉਂ ਲੜਨ ਲੱਗੇ ਨੇ? ਕੀ ਉਹ ਸਾਬਿਤ ਕਰਨਾ ਚਾਹੁੰਦੇ ਨੇ? ਜਾਂ ਜੇ ਅਗਰ ਤੁਸੀਂ ਲੜਾਈ ਲੜ ਰਹੇ ਹੋ, ਸਾਡੇ ਗੁਰੂਆਂ ਨੇ ਕਿੰਨੇ ਮਤਲਬ ਤਸੀਹੇ ਸਹੇ, ਉਹਨਾਂ ਨੂੰ ਨੀਹਾਂ ਤੇ ਉਹਨਾਂ ਦੇ ਬੱਚਿਆਂ ਨੂੰ ਚੁਣਾਇਆ ਗਿਆ, ਲੇਕਿਨ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਮੁਸਲਿਮ ਧਰਮ ਕਬੂਲ ਕਰਨਾ ਜਾਂ ਇਲੈਕਸ਼ਨ ਲੜਨਾ ਜਾਂ ਕੋਈ ਰਾਜਨੀਤਿਕ ਖੇਡਣੀ ਹੈ। ਜੇ ਅੰਮ੍ਰਿਤਪਾਲ ਜੀ ਆਪਣੇ ਆਪ ਨੂੰ ਇਤਨਾ ਵੱਡਾ ਕੌਮ ਦਾ ਹਿਮਾਇਤੀ ਹੋ ਜਾਣ, ਜੇ ਅਗਰ ਜੇਲ੍ਹ 'ਚ ਉਹਨਾਂ ਨੂੰ ਝੂਠੇ ਝੂਠੇ ਮੁਕੱਦਮੇ 'ਚ ਉਹਨਾਂ ਨੇ ਬੰਦ ਕੀਤਾ ਤੇ ਕੋਰਟ ਹੈ, ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਜੇ ਉਹਨਾਂ ਨੂੰ ਇੰਨਾ ਉਹ ਦੇ ਰਹੇ ਨੇ, ਮਤਲਬ ਕਿ ਉਹ ਕਹਿ ਰਹੇ ਨੇ ਕਿ ਸਾਨੂੰ ਝੂਠੇ ਉਹਦੇ 'ਚ ਇਹ ਭਰਤੀ ਕੀਤਾ, ਇੱਦਾਂ ਉਹਨਾਂ ਨੇ ਕੀਤਾ, ਤੇ ਅੰਮ੍ਰਿਤਪਾਲ ਜੀ ਕਹਿਣ ਕਿ ਮੈਂ ਲੜਾਈ ਲੜੂੰਗਾ, ਉਹਦੇ ਲਈ ਚਾਹੇ ਮੇਰੀ ਜਾਨ ਚਲ ਜਾਵੇ ਸਿੱਖੀ ਲਈ। ਪਰ ਤੁਸੀਂ ਇਲੈਕਸ਼ਨ ਲੜ ਰਹੇ ਹੋ ਅੰਮ੍ਰਿਤਪਾਲ ਜੀ, ਇਹ ਤੁਸੀਂ ਲੋਕ ਸਭਾ 'ਚ ਜਾਣਾ ਚਾਹੁੰਦੇ ਹੋ, ਉੱਥੇ ਤੁਸੀਂ ਇੰਡੀਆ ਦੇ ਸੰਵਿਧਾਨ ਦੀ ਸੌਗੰਧ ਚੁੱਕੋਗੇ, ਇਹਦਾ ਮਤਲਬ ਤੁਸੀਂ ਇੰਡੀਆ ਦੇ ਸੰਵਿਧਾਨ ਨੂੰ ਮੰਨਦੇ ਹੋ, ਮੰਨਦੇ ਹੋ ਤਾਂ ਹੀ ਇਲੈਕਸ਼ਨ ਲੜ ਰਹੇ ਹੋ। ਤਾਂ ਹੀ ਤਾਂ ਉਹਨਾਂ ਨੇ ਇਲੈਕਸ਼ਨ ਲੜ ਕੇ ਉੱਥੇ ਸੰਵਿਧਾਨ ਦੀ ਸੌਗੰਧ ਖਾਧੀ। ਇੱਕ ਤਰਫ ਜਦੋਂ ਤੁਸੀਂ ਆਉਂਦੇ ਹੋ, ਕਹਿੰਦੇ ਸਾਨੂੰ ਖਾਲਿਸਤਾਨ ਚਾਹੀਦਾ, ਇੱਕ ਤਰਫ ਤੁਸੀਂ ਇਲੈਕਸ਼ਨ ਲੜਦੇ ਹੋ, ਫਿਰ ਇੰਡੀਆ ਦੇ ਸੰਵਿਧਾਨ ਦੀ ਸੌਗੰਧ ਖਾਂਦੇ ਹੋ। ਜਾਂ ਤਾਂ ਇੰਡੀਆ ਦੇ ਸੰਵਿਧਾਨ ਨੂੰ ਮੰਨ ਲਓ ਫਿਰ। ਮਤਲਬ ਇਹ ਦੋਹਰੀ ਚਾਲਾਂ ਕਿਤੇ ਨਾ ਕਿਤੇ।
ਇੱਕ ਪਾਸੇ ਵਿਰੋਧ, ਦੂਸਰੇ ਪਾਸੇ ਐਕਸੈਪਟੇਸ਼ਨ।
ਹਾਂ, ਦੂਸਰੇ ਪਾਸੇ ਰਾਜਨੀਤਿਕ ਸੁੱਖ ਵੀ ਭੋਗਣਾ ਚਾਹੁੰਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਵਿਰੋਧੀ ਕਹਿ ਰਹੇ ਨੇ। ਜਿੰਨੀ ਗੱਲਾਂ ਮੈਂ ਕਹੀਆਂ ਨੇ, ਇਹ ਵਿਰੋਧੀ ਕਹਿੰਦੇ ਨੇ ਕਿਤੇ ਨਾ ਕਿਤੇ। ਯਾਰ, ਜੇ ਤੁਸੀਂ ਕਰਨਾ ਹੈ ਤੇ ਲੜਾਈ ਲੜੋ, ਤੁਸੀਂ ਕਿਉਂ ਇਲੈਕਸ਼ਨ ਲੜ ਰਹੇ ਹੋ? ਇਲੈਕਸ਼ਨ ਲੜਦੇ ਹੋ ਤੇ ਤੁਸੀਂ ਹਿੰਦੁਸਤਾਨ ਦੇ ਸੰਵਿਧਾਨ ਦੇ ਥੱਲੇ ਆ ਰਹੇ ਹੋ, ਕਿਉਂਕਿ ਉਹਦਾ ਸੰਵਿਧਾਨ ਹੈ। ਤੁਸੀਂ ਸਹੁੰ ਚੁੱਕੋਗੇ, ਤੁਸੀਂ ਰਾਸ਼ਟਰੀ ਗਾਨ ਜਦੋਂ ਹੋਊਗਾ ਖੜੇ ਹੋਵੋਗੇ, ਜੋ ਮਤਲਬ ਫਿਰ ਹਿੰਦੁਸਤਾਨ ਦਾ ਸੰਵਿਧਾਨ ਤਾਂ ਤੁਸੀਂ ਮੰਨ ਹੀ ਰਹੇ ਹੋ ਨਾ ਕਿਤੇ ਨਾ ਕਿਤੇ। ਹੁਣ ਮੈਂ ਉਸ ਬੰਦੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਬੰਦਾ ਅਮਰੀਕਾ ਤੋਂ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ, ਜੋ ਖਾਲਿਸਤਾਨ ਦਾ ਸਪੋਰਟ ਕਰੂਗਾ ਉਹਨੂੰ ਇਹ ਦੇਣਗੇ। ਉਹਨੂੰ ਕਹਿ ਤੂੰ ਜਰਾ ਹਿੰਦੁਸਤਾਨ ਆ ਕੇ ਕਰ ਕੇ ਗੱਲ, ਜੇ ਤੂੰ ਇੰਨਾ ਦਮਦਾਰ ਹੈ, ਮਾਨ ਇੱਥੇ ਹੀ ਆ ਕੇ ਗੱਲ ਕਰਦਾ ਹੈ, ਤੂੰ ਵੀ ਉੱਥੋਂ ਆ ਜਾ। ਮੈਂ ਪੰਨੂ ਦੀ ਗੱਲ ਕਰ ਰਿਹਾ, ਚਲੋ ਮੈਂ ਨਾਂ ਵੀ ਲੈ ਦਿੰਦਾ। ਪੰਨੂ ਨੇ ਕਿਹਾ ਉੱਥੋਂ ਬੈਠ ਕੇ ਲੈ ਮੈਂ ਗੱਲਾਂ ਕਰ ਲਵਾਂ ਜਿੰਨੀਆਂ ਕਰਨੀਆਂ ਨੇ, ਮੈਂ ਕਹਿ ਦੇਵਾਂ ਅੱਜ ਜੀ ਮੈਂ ਆਹ ਕਰ ਦੇਣਾ ਕੱਲ। ਇਹ ਸਭ ਗੱਲਾਂ ਬੇਕਾਰ ਦੀਆਂ ਨੇ। ਇਹ ਪੰਜਾਬ ਕਿੰਨੇ ਕਰਜ਼ੇ ਥੱਲੇ ਹੈ ਅੰਮ੍ਰਿਤਪਾਲ ਜੀ, ਇਹ ਸੋਚੋ। ਮਾਨ ਸਾਹਿਬ, ਇਹ ਸੋਚੋ, ਬੱਚਿਆਂ ਨੂੰ ਭਟਕਾਓ ਨਾ। ਬੱਚੇ ਅੱਜ ਸਾਡੇ ਕੈਨੇਡਾ ਅਮਰੀਕਾ ਕਿਉਂ ਜਾ ਰਹੇ ਨੇ, ਇਹ ਸੋਚੋ। ਅੱਜ ਅਸੀਂ ਇੰਨੇ ਗਰੀਬੀ ਦੇ ਥੱਲੇ ਕਿਉਂ ਆਏ ਹਾਂ, ਇਹ ਸੋਚੋ, ਇਹਦਾ ਹੱਲ ਕੱਢੋ। ਇਹ ਦੇਖੋ, ਲੋਕ ਆਟੇ ਦਾਲ ਦੇ ਚੱਕਰ 'ਚ ਫਸੇ ਹੋਏ ਨੇ, ਤੁਸੀਂ ਕਿਸੇ ਦੂਸਰੇ ਚੱਕਰ। ਕਿੱਥੇ ਅੱਜ ਇੰਟਰਨੈਟ ਦਾ ਜ਼ਮਾਨਾ ਹੈ, ਕੀ ਕਰਨਾ ਸੀ ਖਾਲਿਸਤਾਨ, ਕੀ ਕਰਨਾ ਖਾਲਿਸਤਾਨ 'ਚ ਦੇ ਨਾਂ ਤੇ ਕਿੰਨੇ ਬੰਦੇ ਅੱਗੇ ਮਰ ਚੁੱਕੇ ਨੇ। ਜੇ ਅਗਰ ਮੈਨੂੰ ਨਹੀਂ ਲੱਗਦਾ ਕਿ ਕੋਈ ਆਮ ਪੜ੍ਹਿਆ ਲਿਖਿਆ ਬੰਦਾ ਚਾਹੁੰਦਾ ਹੋਊਗਾ ਕਿ ਖਾਲਿਸਤਾਨ ਬਣੇ।
ਗੱਲ ਕਰੀਏ ਲੁਧਿਆਣਾ ਸੀਟ ਦੀ, ਕੀ ਲੱਗਦਾ ਇਸ ਵਾਰ?
ਦੇਖੋ, ਇਹਦਾ ਟਾਈਮ ਦੱਸੂਗਾ, ਲੇਕਿਨ ਹੌਟ ਸੀਟ ਹੋ ਚੁੱਕੀ ਹੈ ਲੁਧਿਆਣਾ, ਕਿਉਂਕਿ ਇੱਕ ਰਾਜਾ ਵੜਿੰਗ ਫਿਰ ਤੁਹਾਨੂੰ
ਪਹਿਲਾਂ ਸੀਗੀ ਹੈਗੀ ਆਪਣੇ ਸੰਗਰੂਰ, ਹੁਣ ਬਣ ਗਈ ਲੁਧਿਆਣਾ।
ਲੁਧਿਆਣਾ ਹਾਟ ਸੀਟ ਹੋ ਚੁੱਕੀ ਹੈ। ਰਾਜਾ ਵੜਿੰਗ ਜੀ ਜੋ ਕਿ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਆਪਣਾ ਇੱਕ ਸਤਰ ਹੈ, ਲੈਵਲ ਹੈ। ਜੇ ਅਗਰ ਹਾਰ ਗਏ, ਮੈਂ ਇਹ ਨਹੀਂ ਕਹਿੰਦਾ ਉਹ ਹਾਰਨਗੇ, ਜੇ ਅਗਰ ਹਾਰ ਗਏ ਤਾਂ ਰਾਜਾ ਵੜਿੰਗ ਨਹੀਂ ਹਾਰਿਆ, ਪੰਜਾਬ ਪ੍ਰਧਾਨ ਹਾਰਿਆ ਕਾਂਗਰਸ ਦਾ। ਲੋਕਾਂ ਨੇ ਇਹ ਕਹਿਣਾ ਕਿ ਜਦ ਤੂੰ ਹੀ ਨਹੀਂ ਜਿੱਤ ਪਾਇਆ ਤਾਂ ਦੂਸਰੇ ਕੀ ਜਿੱਤਣਗੇ? ਹੁਣ ਮੰਨ ਲਓ ਕੋਈ ਉੱਥੋਂ ਹਾਰ ਗਿਆ ਅੰਮ੍ਰਿਤਸਰ ਤੋਂ ਕਾਂਗਰਸ ਦਾ ਬੰਦਾ, ਕੋਈ ਹਾਰ ਗਿਆ ਹੁਸ਼ਿਆਰਪੁਰ ਤੋਂ, ਕੋਈ ਹਾਰ ਗਿਆ ਬਠਿੰਡੇ ਤੋਂ, ਉਹਨੇ ਕਹਿਣਾ ਰਾਜਾ ਵੜਿੰਗ ਮੇਰੇ ਤੇ ਇਲਜ਼ਾਮ ਲਾ ਰਿਹਾ, ਆਪ ਤਾਂ ਹਾਰ ਗਿਆ। ਜਦ ਪੰਜਾਬ ਪ੍ਰਧਾਨ ਹੀ ਹਾਰ ਗਿਆ ਤੇ ਦੂਸਰੇ ਨੂੰ ਕਿਵੇਂ ਤੁਸੀਂ ਜਾਂ ਤਾਂ ਜਿੱਤੋ, ਜਿੱਤਣ ਤੋਂ ਬਾਅਦ ਲੋਕਾਂ ਨੂੰ ਕਹੋ ਆਪਣੇ ਜਿੰਨੇ ਵੀ ਕਾਰਜਕਰਤਾ ਨੇ, ਦੇਖਿਆ ਮੈਂ ਬਾਹਰੋਂ ਆ ਕੇ ਲੁਧਿਆਣੇ 'ਚ ਸੀਟ ਜਿੱਤੀ ਹੈ। ਲੇਕਿਨ ਕੁਝ ਨਹੀਂ ਕਿਹਾ ਜਾ ਸਕਦਾ, ਇਹ ਰਾਜਨੀਤੀ ਹੈ, ਕਦੋਂ ਵੋਟ ਬਦਲ ਜਾਵੇ ਕੋਈ ਪਤਾ ਨਹੀਂ ਹੈ। ਕਿਉਂਕਿ ਹਜੇ ਤਾਂ ਮੈਨੂੰ ਲੱਗਦਾ ਕਿ ਪਹਿਲੇ ਮੁਕਾਬਲਾ ਦੋ 'ਚ ਹੁੰਦਾ ਸੀ, ਐਤਕੀ ਮੈਨੂੰ ਲੱਗ ਰਿਹਾ ਮੁਕਾਬਲਾ ਚਾਰਾਂ 'ਚ ਹੀ ਹੈ। ਅਕਾਲੀ ਦਲ ਵੀ ਆਪਣਾ ਲੈਵਲ ਆ ਰਿਹਾ ਹੈ, ਕਿਉਂਕਿ ਜਿਹੜਾ ਪੇਂਡੂ ਵੋਟ ਹੈ ਉਹ ਕਹਿ ਰਿਹਾ ਅਕਾਲੀ। ਇਹ ਆਪਾਂ ਕੋਈ ਚਾਰਾਂ 'ਚੋਂ ਕਿਸੇ ਨੂੰ ਕਮਜ਼ੋਰ ਨਹੀਂ ਕਹਿ ਸਕਦੇ। ਇੱਥੇ ਅਕਾਲੀ ਵੀ ਜਿੱਤ ਸਕਦੇ ਨੇ, ਆਮ ਆਦਮੀ ਪਾਰਟੀ ਵੀ ਸਕਦਾ ਹੈ। ਐਤਕੀ ਜਿਹੜੇ ਲੋਕ ਕਹਿੰਦੇ ਨਹੀਂ ਸੀ ਕਿ BJP ਦਾ ਕੋਈ ਅਸਤਿਤਵ ਨਹੀਂ ਹੈ, BJP ਵੀ ਜਿੱਤ ਸਕਦੀ ਹੈ, ਟੱਕਰ ਹੈ, ਤੇ ਰਾਜਾ ਵੜਿੰਗ ਵੀ ਜਿੱਤ ਸਕਦਾ, ਚਾਰੋਂ ਦੀ ਟੱਕਰ।
ਜਿਹੜੇ ਕਿਸਾਨ ਉਹ ਤਾਂ ਜਿਹੜਾ ਹੈਗਾ ਪ੍ਰੋਪਰ ਹੈਗਾ ਪਿੰਡਾਂ 'ਚ ਵਿਰੋਧ ਕਰ ਰਿਹਾ BJP ਦਾ, ਬਿੱਟੂ ਦਾ। ਬਿੱਟੂ ਦਾ ਤੁਸੀਂ ਦੇਖਿਆ ਹੀ ਹੋਊਗਾ, ਪਿੱਛੇ ਕਿੰਨੀਆਂ ਵੀਡੀਓ ਆਈਆਂ ਬਿੱਟੂ
ਬਈ ਹੁਣੇ ਤੁਸੀਂ ਆਪੇ ਹੀ ਕਹਿ ਰਹੇ ਸੀ, ਹੁਣ ਤਾਂ ਅਕਾਲੀਆਂ ਦੇ ਵਿਰੋਧ ਹੋ ਰਿਹਾ। ਜੇ ਉੱਥੇ ਅਕਾਲੀਆਂ ਕਿਸਾਨ ਹੈ ਤਾਂ ਫਿਰ ਫਾਇਦਾ ਕਿਹਨੂੰ ਹੋ ਰਿਹਾ?
ਵੀ ਹੋ ਰਿਹਾ, ਬਿਲਕੁਲ ਸਹੀ ਗੱਲ ਹੈ।
ਫਿਰ ਫਾਇਦਾ ਕਿਹਨੂੰ ਹੋ ਰਿਹਾ? ਅਗਰ ਉਹਨਾਂ ਦੋਨਾਂ ਦਾ ਵਿਰੋਧ ਹੋ ਰਿਹਾ ਤਾਂ ਫਿਰ ਤਾਂ ਫਾਇਦਾ ਝਾੜੂ ਨੂੰ ਹੋ ਰਿਹਾ। ਫਿਰ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਜਾਂ ਝਾੜੂ ਨੂੰ ਹੋ ਰਿਹਾ ਜਾਂ ਕਾਂਗਰਸ ਨੂੰ ਹੋ ਰਿਹਾ। ਇਹ ਦੋਨੋਂ ਪੰਜ ਰਾਜਾਂ 'ਚ ਇਕੱਠੇ ਨੇ। ਇਹ ਝਾੜੂ ਕਾਂਗਰਸ ਤਾਂ ਹੈ ਤਾਂ ਇਕੱਠੇ ਹੀ, ਇੱਥੇ ਨਹੀਂ ਇਕੱਠੇ ਨੇ। ਜਿਹੜਾ ਵੀ ਜਿੱਤਦਾ ਹੈ ਇਹ ਜਾਊਗਾ ਤਾਂ ਇੰਡੀਆ ਗਠਬੰਧਨ 'ਚ ਮਿਲੂਗਾ ਸਪੋਰਟ ਤਾਂ ਉਹਨਾਂ ਨੂੰ ਹੀ। ਇਹ ਯਾਨੀ ਕਿ ਦੋਨੋਂ ਇਕੱਠੇ ਨੇ ਤਾਂ ਵਿਰੋਧ ਕਿਹਦਾ ਹੋ ਰਿਹਾ ਹੈ? ਅਕਾਲੀਆਂ ਦਾ ਤੇ BJP ਦਾ। ਤੇ ਜਿੱਤਣਗੇ ਤਾਂ ਇਹ ਦੋਨੋਂ ਹੀ। ਇਹ ਦੋਨੋਂ ਕਹਿੰਦੇ ਕੋਈ ਵੀ, ਚਾਹੇ ਤੂੰ ਜਿੱਤ ਚਾਹੇ ਮੈਂ ਜਿੱਤ, ਗਠਬੰਧਨ ਤੇ ਸਾਡਾ ਹੈਗਾ ਹੀ ਹੈ। ਕਿਤੇ ਨਾ ਕਿਤੇ ਲੋਕ ਇਹ ਵੀ ਦਬੀ ਆਵਾਜ਼ 'ਚ ਕਹਿ ਰਹੇ ਨੇ ਕਿ ਇਹ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਅੰਦਰੋਂ ਅੰਦਰੀ ਅਕਾਲੀ ਵਿਰੋਧੀ ਕਰ ਰਹੇ ਨੇ ਤੇ BJP ਦਾ ਵੀ ਗਠਬੰਧਨ ਹੈ। ਹੁਣ ਇਹਦਾ 4 ਮਾਰਚ ਨੂੰ ਜਦੋਂ ਡੱਬੇ ਜਦੋਂ ਡੱਬੇ ਖੁੱਲੇ ਨੇ, ਹੁਣ ਤੱਕ ਤਾਂ ਮੈਂ ਲੱਡੂ ਵੰਡ ਵੀ ਜਾਣੇ ਨੇ।
Result ਆਊਗਾ।
ਆ ਰਿਜ਼ਲਟ ਹੁਣ ਤੱਕ ਆਪਾਂ ਬਸ ਆਪਾਂ ਵੀ ਕੈਮਰੇ ਕੁਮਰੇ ਲੈ ਕੇ ਯੂਨੀਵਰਸਿਟੀ ਆਪਾਂ ਵੀ ਖੜੇ ਹੋਣਾ ਕਿ ਕੌਣ ਆ ਬਈ, ਕਹਿੰਦੇ ਮਾਲਾ ਪਾਈ ਆ, ਬਾਹਰ ਆਵੇ, ਬਾਈਟ ਕਰੀਏ। ਉਹਦਾ 4 ਨੂੰ ਪਤਾ ਲੱਗੂਗਾ ਤੇ 1 ਨੂੰ ਵੋਟਰਾਂ ਦੀ ਪ੍ਰੀਖਿਆ ਹੈ, ਉਹ ਵੋਟ ਦੇਣਗੇ। ਤਾਂ ਫਿਰ ਮੈਂ ਦੇਖੋ ਪਹਿਲੇ ਵੀ ਕਿਹਾ ਸੀ ਤੇ ਹੁਣ ਫਿਰ ਮੈਂ ਕਹਿ ਰਿਹਾ, ਵੋਟ ਨਾ ਵੇਚਿਓ। ਜੇ ਵੋਟ ਵੇਚਤਾ ਤੇ ਫਿਰ ਕੋਈ ਫਾਇਦਾ ਨਹੀਂ। ਲੋਕਤੰਤਰ 'ਚ ਵੋਟ ਦਾ ਅਧਿਕਾਰ ਤੁਹਾਡਾ, ਮਤ ਦਾ ਅਧਿਕਾਰ ਤੁਹਾਡਾ, ਵੇਚਿਓ ਨਾ, ਐਤਕੀ ਪਾਇਓ।
ਡਟ ਕੇ ਵੋਟ ਪਾਇਓ। ਇੱਕ ਨਾ ਵੋਟ ਪਰਸੈਂਟੇਜ ਘੱਟ ਹੋ ਰਹੀ ਹੈ। ਮੈਂ ਇਹ ਵੀ ਕਹੂੰਗਾ, ਸਾਰਿਆਂ ਨੂੰ ਕਹੂੰਗਾ, ਘਰੋਂ ਨਿਕਲਿਓ, ਚਾਹੇ ਧੁੱਪ ਹੋਵੇ, ਚਾਹੇ ਮੀਂਹ ਪੈਂਦਾ ਹੋਵੇ, ਕਿਉਂਕਿ ਲੋਕਤੰਤਰ 'ਚ ਜੇ 100% ਵੋਟਿੰਗ ਹੋ ਜਾਵੇ ਨਾ, 100%, ਤੇ ਫਿਰ ਸਹੀ ਬੰਦਾ ਚੁਣਿਆ ਜਾਂਦਾ। ਜੇ ਘੱਟ ਹੋਵੇ, ਜੇ ਮੰਨ ਲਓ 100 'ਚ 70 ਹੋਈ, ਸਾਨੂੰ ਇਹ ਲੱਗਦਾ ਅਕਾਲੀ ਨਿਕਲੇ, ਬਾਕੀ ਆਮ ਬੰਦਾ ਨਿਕਲਿਆ ਨਹੀਂ ਹੈ। ਜੇ 100 'ਚੋਂ 60 ਹੋਈ, ਅਸੀਂ ਕਹਾਂਗੇ ਕਾਂਗਰਸੀ ਨਿਕਲੇ। ਆਮ ਵੋਟਰ ਜਿਹੜਾ ਕਿਸੇ ਪਾਰਟੀ ਤੋਂ ਜੁੜਿਆ, ਉਹਨੇ ਤਾਂ ਪਾਣੀ ਪਾਣੀ ਹੈ। ਉਹਨੇ ਤਾਂ ਚਾਹੇ ਮੀਂਹ ਹੋਵੇ, ਚਾਹੇ ਹਨੇਰੀ ਹੋਵੇ, ਚਾਹੇ ਧੁੱਪ ਹੋਵੇ, ਆਮ ਵੋਟਰ ਜ਼ਰੂਰ ਨਿਕਲੇ ਜੋ ਕਿਸੇ ਪਾਰਟੀ ਤੋਂ ਤਾਲੁਕਾਤ ਨਹੀਂ ਰੱਖਦਾ, ਉਹ ਆਪਣੇ ਮਨਪਸੰਦ ਦੇ ਲੀਡਰ ਨੂੰ ਵੋਟ ਪਾ ਕੇ ਆਵੇ।
ਸੋ ਧੰਨਵਾਦ ਜੀ। ਬਿਲਕੁਲ ਜੀ, ਜਿਵੇਂ ਸਰਾਨਾ ਜੀ ਨੇ ਕਿਹਾ ਵੀ 1 ਤਰੀਕ ਨੂੰ ਸਾਰੇ ਵੋਟਰ, ਭਾਵੇਂ ਧੁੱਪ ਹੋਵੇ, ਭਾਵੇਂ ਜਿੰਨੇ ਮਰਜ਼ੀ ਜਿਹੜੀ ਹੈਗੀ ਆ ਉਹ ਗਰਮੀ ਹੋਵੇ, ਲੇਕਿਨ ਵੋਟ ਤੁਸੀਂ ਜ਼ਰੂਰ ਪਾਇਓ। ਲੇਕਿਨ ਸਭ ਤੋਂ ਵੱਡੀ ਗੱਲ, ਆਪਣੀ ਵੋਟ ਨਾ ਵੇਚਿਓ। ਸੋ ਦੋਸਤੋ, ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ? ਕੱਲ ਨੂੰ ਅਸੀਂ ਅੱਗੇ ਇਸ ਤੋਂ ਵਧੀਆ ਹੋਰ ਲੈ ਕੇ ਆਵਾਂਗੇ ਨਵੇਂ ਨਵੇਂ ਹੈਗੇ ਟੌਪਿਕ ਦੇ ਉੱਤੇ। ਸੋ ਤੁਸੀਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ। ਸੋ ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਮੈਂ ਹਰਮੇਲ ਸਿੰਘ।